ਪੀੜ ਵੱਲੋਂ ਸੰਤ ਸਮਾਜ ਦੇ ਮਾਰਗਦਰਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਮ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਮਾਰਫਤ ਇੱਕ ਮੰਗ ਪੱਤਰ ਭੇਜਿਆ ਗਿਆ ਜਿਦੇ ਚ ਅਸੀਂ ਮੋਦੀ ਜੀ ਨੂੰ ਅਪੀਲ ਕੀਤੀ ਆ ਬੰਗਲਾਦੇਸ਼ ਦੇ ਵਿੱਚ ਜਿਹੜਾ ਭਾਰਤੀ ਮੂਲ ਦੇ ਧਾਰਮਿਕ ਲੋਕ ਨੇ Hindu, Sikh, Bodh, Jain, Isai, Parsi ਇਹਨਾਂ ਦੀ ਉਥੇ ਸੁਰੱਖਿਆ ਸੁਨਿਸ਼ਚਿਤ ਕੀਤੀ ਜਾਵੇ ਜਿਹੜਾ ਉਥੇ ਇਸਲਾਮੀ ਮੁਸਲਮਾਨ ਕੱਟਰਪੰਥੀਆਂ ਵੱਲੋਂ ਇਹਨਾਂ ਨਿਹੱਥੇ ਲੋਕਾਂ ਦੇ ਉੱਤੇ ਹਮਲੇ ਹੋ ਰਹੇ ਨੇ ਔਰ ਰੁਕਵਾਏ ਜਾਣ ਅਗਰ ਉਹ ਆਪਣੇ ਨਹੀਂ ਰੋਕਦੇ ਆਪਣੇ ਤੌਰ ਦੇ ਉੱਤੇ ਜਿੱਦਾਂ ਪਾਕਿਸਤਾਨ ਦੇ ਵਿੱਚ 에어 ਸਟ੍ਰਾਈਕ ਕੀਤੀ ਸੀ ਬਾਲਾਕوٹ ਉਸੇ ਟਾਈਪ ਦੀ ਇੱਥੇ ਸਟ੍ਰਾਈਕ ਕੀਤੀ ਜਾਵੇ ਸਾਡੇ ਆਪਣੇ ਲੋਕਾਂ ਦੀ ਸੁਰੱਖਿਆ ਬਹੁਤ ਜ਼ਰੂਰੀ ਆ ਔਰ ਜਿਹੜੇ ਇਸ ਦੇਸ਼ ਚ ਜਿਹਹਾਦੀ ਮਾਨਸਿਕਤਾ ਵਾਲੇ ਲੋਕ ਬੰਗਲਾਦੇਸ਼ ਦੀ ਘਟਨਾਵਾਂ ਦੀ ਆੜ ਦੇ ਵਿੱਚ ਅਜਿਹੇ ਬਿਆਨ ਦੇ ਰਹੇ ਨੇ ਕਿ ਹਿੰਦੁਸਤਾਨ ਚ ਵੀ ਅਜਿਹਾ ਹੋ ਸਕਦਾ ਇੱਥੇ ਵੀ ਪਾਰਲੀਮੈਂਟ ਚ ਲੋਕ ਵੱਢ ਸਕਦੇ ਨੇ ਇਹੋ ਜੇ ਸਲਮਾਨ ਖੁਰਸ਼ੀਦ ਮਨੀ ਸ਼ੰਕਰ ਆਈਅਰ ਨੂੰ ਮੈਂ Hindu ਨ्यायਪੀੜ ਵੱਲੋਂ ਚੇਤਾਵਨੀ ਦਿੰਦਾ ਸਾਡਾ ਜਿਹੜਾ ਲੋਕਤੰਤਰੀ ਵਿਵਸਥਾ ਔਰ ਸਿਸਟਮ ਹੈ ਬਹੁਤ ਮਜ਼ਬੂਤ ਹੈ ਇੱਥੇ ਦੇ ਲੋਕਾਂ ਨੇ ਮੋਦੀ ਸਰਕਾਰ ਨੂੰ ਚੁਣਿਆ ਤੁਹਾਡੀ ਜਿਹੜੇ ਸਰਕਾਰ 10 ਸਾਲ ਰਹੀ ਹੈ ਕਿਸੇ ਨੇ ਤੁਹਾਡੀ ਸੱਤਾ ਨੂੰ ਚੈਲੰਜ ਨਹੀਂ ਕੀਤਾ ਜਿਹੜੀ ਤੁਸੀਂ ਸੋਚ ਲੈ ਕੇ ਬੈਠੇ ਹੋ ਇੱਥੇ ਦੀ ਮਿਲਟਰੀ ਪੈਰਾ ਮਿਲਟਰੀ ਅਰਧ ਸੈਨਿਕ ਬਲ ਪੁਲਿਸ ਸਖਸ਼ਮ ਨੇ ਇਹਨਾਂ ਨੂੰ ਸਬਕ ਸਿਖਾਉਣ ਨੂੰ ਜੇ ਅਜੇਹਾ ਕੁਝ ਕਰਦੇ ਨੇ ਉਹਨਾਂ ਕੋਲ ਪ੍ਰਯਾਪਤ ਪਿੱਤਲ ਹੈ ਇਹਨਾਂ ਦੇ ਪਿਛਵਾੜੇ 'ਚ ਠੋਕਣ ਲਈ ਹਿੰਦੂ ਨਿਆਏ ਪੀੜ ਵੱਲੋਂ ਅੱਜ ਮੈਂ ਇਹ ਵੀ ਘੋਸ਼ਣਾ ਕਰਦਾ ਸਲਮਾਨ ਖੁਰਸ਼ੀਦ ਔਰ ਮਨੀ ਸ਼ੰਕਰ ਆਈਅਰ ਨੇ ਦੇਸ਼ ਦੇ ਸੰਵਿਧਾਨ ਨੂੰ ਚੈਲੰਜ ਕੀਤਾ ਦੇਸ਼ ਦੀ ਲੋਕਤਾਂਤ੍ਰਿਕ ਵਿਵਸਥਾ ਨੂੰ ਚੈਲੰਜ ਕੀਤਾ ਮੈਂ ਅੱਜ ਇਨਾਮ ਦੀ ਘੋਸ਼ਣਾ ਕਰਦਾ ਜਿਹੜਾ ਵੀ ਇਹਨਾਂ ਦੇ ਮੂੰਹ ਤੇ ਥੱਪੜ ਮਾਰੇਗਾ ਹਿੰਦੂ ਨਿਆਏ ਪੀੜ ਵੱਲੋਂ ਉਹਨਾਂ ਨੂੰ 52000 ਦਾ ਇਨਾਮ ਦਿੱਤਾ ਜਾਏਗਾ ਨਗਦ ਹਰ ਹਰ